ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਵਾਰੀ ਫੇਰ ਤੋਂ ਸਵਾਗਤ ਕਰਦੇ ਹਾਂ ਆਪਣੇ ਚੈਨਲ Harman boutique 688 ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਅੱਜ ਵਾਲੀ ਵੀਡੀਓ ਦੇ ਵਿੱਚ ਫੇਰ ਆਪਾਂ ਜਿਹੜਾ ਵੈਲਵਟ ਬਰਾਸ਼ੋ ਦੇ ਸੂਟ ਆਪਣੇ ਕੋਲੇ ਰੀਸਟਾਕ ਹੋ ਚੁੱਕੇ ਨੇ। ਜਿਹੜੀਆਂ ਮੇਰੀਆਂ ਭੈਣਾਂ ਦੇ ਆਰਡਰ ਸੀ ਹਨਾ, ਕਿਸੇ ਨੇ ਕੋਈ ਕਲਰ ਦੀ ਸਲਵਾਰ ਲਗਾਈ ਹੈ, ਕਿਸੇ ਨੇ ਕਿਸੇ ਕਲਰ ਦੀ। ਤੇ ਬਾਕੀ ਇਹ ਰੰਗ ਹੈ ਜਿਹੜਾ ਤੁਹਾਨੂੰ ਪਤਾ ਹੀ ਹੈ ਵੀ ਆਪਣਾ ਜਿਹੜਾ ਟ੍ਰੈਂਡ ਦੇ ਵਿੱਚ ਚੱਲ ਰਿਹਾ, ਜ਼ਿਆਦਾਤਰ ਸੂਟ ਆ ਜਿਹੜੇ ਇਸ ਕਲਰ ਦੇ ਸੇਲ ਹੋ ਰਹੇ ਨੇ। ਤੇ ਹੁਣ ਆਪਣੇ ਕੋਲੇ ਇਹ ਵਾਲਾ ਕਲਰ ਵੀ ਜਿਹੜਾ ਅਵੇਲੇਬਲ ਹੋ ਗਿਆ ਤੇ ਤੁਸੀਂ ਸਲਵਾਰ ਜਿਹੜੇ ਆਪਣੇ ਪਸੰਦ ਦੀ ਲਗਾ ਸਕਦੇ ਹੋ, ਵਾਈਟ ਵੀ ਤੇ ਇਸ ਤਰ੍ਹਾਂ ਦੀ ਕਿਸੇ ਵੀ ਕਲਰ ਦੀ, ਠੀਕ ਹੈ ਜੀ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਛੋਟੀ ਜਿਹੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਕਿਉਂਕਿ ਇਹ ਸੂਟਾਂ ਨੂੰ ਜਿਹੜਾ ਤੁਸੀਂ ਮੇਰੀਆਂ ਭੈਣਾਂ ਬਹੁਤ ਜ਼ਿਆਦਾ ਪਿਆਰ ਕਰਦੇ ਹੋ ਤੇ ਪ੍ਰਾਈਜ਼ ਜਿਹੜੇ ਤੁਸੀਂ ਪੁੱਛਦੇ ਰਹਿੰਦੇ ਹੋ ਹਨਾ। ਤੇ ਲਓ ਜੀ, ਅੱਜ ਆਪਾਂ ਫੇਰ ਇਹਨਾਂ ਸੂਟਾਂ ਦੀ ਵੀਡੀਓ ਬਣਾਤੀ ਹੈ ਤੇ ਆਹ ਸੂਟ ਜਿਹੜਾ ਆਪਣਾ ਪੈਕ ਹੋ ਚੁੱਕਿਆ। ਤੇ ਆਪਾਂ ਸਭ ਤੋਂ ਪਹਿਲਾਂ ਇਸ ਦੁਪੱਟਾ ਸੂਟ ਨੂੰ ਦਿਖਾਵਾਂਗੇ। ਇਹ ਸੂਟ ਆਪਣਾ ਜਾ ਰਿਹਾ ਹੈਗਾ ਮੋਗੇ, ਠੀਕ ਹੈ ਜੀ। ਤੇ ਲਓ ਜੀ, ਚੈੱਕ ਕਰੋ, ਇਹਦੀ ਸ਼ਰਟ ਦਾ ਸਟੱਫ ਉਹੀ ਸੀਗਾ ਤੇ ਇਹਦੇ ਨਾਲ ਆਪਾਂ ਜਿੱਥੇ ਪਹਿਲਾਂ ਵੇਖੋ ਨਾਲ ਦੀਆਂ ਬੋਟਮਾਂ ਲਗਾਈਆਂ ਸੀ, ਇਹਦੇ ਨਾਲ ਆਪਾਂ ਜਿਹੜੀ ਵਾਈਟ ਬਾਟਮ ਲਾ ਕੇ ਭੇਜ ਰਹੇ ਹਾਂ ਕਰੇਪ ਦੀ। ਤੇ ਇਹ ਵਾਲਾ ਦੇਖੋ, ਇਹਦਾ ਦੁਪੱਟਾ ਆਪਾਂ ਰੈਡੀ ਕਰਵਾਇਆ। ਲਓ ਜੀ, ਫੋਰ ਸਾਈਡ ਆਪਾਂ ਇਸ ਤਰ੍ਹਾਂ ਦਾ ਬਹੁਤ ਹੀ ਪਿਆਰਾ ਜਿਹਾ ਟਿਸ਼ੂ ਲਗਾ ਕੇ ਦੇਖੋ ਇਹਨੂੰ ਤਿਆਰ ਕੀਤਾ। ਲਓ ਜੀ, ਲੈਸ ਜਿਹੜੀ ਸਿੱਪੀਦਾਰ ਲੈਸ ਆਪਾਂ ਪੂਰੀ ਵਧੀਆ ਤਿਆਰ, ਕਿਉਂਕਿ ਪਾਰਟੀ ਵੇਅਰ ਸੂਟ ਉਹਨਾਂ ਨੇ ਰੈਡੀ ਕਰਨਾ ਸੀ, ਇਸ ਲਈ ਆਪਾਂ ਇੱਥੋਂ ਦੁਪੱਟਾ ਦੋ ਕਲਰ ਡਾਈ ਹੋ ਕੇ ਜਾ ਰਿਹਾ ਆਪਣੇ ਕੋਲੋਂ। ਤੇ ਆਪਾਂ ਲਓ ਜੀ ਪੈਕਿੰਗ ਕਰ ਦਿੰਦੇ, ਦੁਪੱਟਾ ਤੁਹਾਨੂੰ ਖੋਲ੍ਹ ਕੇ ਦਿਖਾ ਦਿੰਦੇ। ਤੇ ਇਹਦੀਆਂ ਜਿਹੜੀਆਂ ਫੋਰ ਸਾਈਡ ਦੇਖੋ ਇਸ ਤਰ੍ਹਾਂ ਵਾਈਟ ਆ ਤੇ ਬਾਕੀ ਜਿਹੜਾ ਆਪਾਂ ਇਸ ਤਰ੍ਹਾਂ ਦਾ ਸੂਟ ਨਾਲ ਦਾ ਕਰਾਇਆ ਕਲਰ। ਓਕੇ ਜੀ, ਇਹ ਵਾਲਾ ਸੂਟ ਆਪਣਾ ਦੇਖੋ ਪੈਕ ਹੋ ਚੁੱਕਿਆ ਤੇ ਹੁਣ ਆਪਾਂ ਇਹ ਸੂਟ ਦਿਖਾਉਣੇ ਆ। ਤੇ ਲਓ ਜੀ, ਆਪਣੇ ਕੋਲੇ ਜਿਹੜੀਆਂ ਆਫ ਵਾਈਟ ਕਲਰ ਸੀ, ਇਹ ਵੀ ਆਪਣੇ ਕੋਲੇ ਆ ਚੁੱਕਿਆ। ਤੁਸੀਂ ਇਹਦੇ ਵਾਈਟ ਦੀ ਥਾਂ ਤੇ ਆਫ ਵਾਈਟ ਕਲਰ ਵੀ ਜਿਹੜਾ ਲਵਾ ਸਕਦੇ ਹੋ ਹਨਾ, ਕਿਉਂਕਿ ਇਹਨਾਂ ਸੂਟਾਂ ਨਾਲ ਹਰ ਇੱਕ ਸਲਵਾਰ ਜੱਚ ਜਾਂਦੀ ਹੈ, ਕੋਈ ਮਰਜ਼ੀ ਜਿਹੜੀ ਲਵਾ ਲਓ। ਲਓ ਜੀ, ਕਰੇਪ ਤੁਸੀਂ ਦੇਖ ਹੀ ਸਕਦੇ ਹੋ, ਬਹੁਤ ਵਧੀਆ ਕਰੇਪ ਦਾ ਸਟੱਫ ਇੱਥੇ ਆਪਾਂ ਸਾਰੇ ਬੋਟਮਾਂ ਨਾਲ ਭੇਜਦੇ ਹਾਂ, ਭਾਵੇਂ ਕਲਰਫੁੱਲ ਅਤੇ ਭਾਵੇਂ ਵਾਈਟ 'ਚ ਹੈ। ਲਓ ਜੀ, ਤੁਹਾਨੂੰ ਆਪਾਂ ਵਾਈਟ ਬਾਟਮ ਨਾਲ ਵੀ ਦਿਖਾਤਾ ਤੇ ਆਫ ਵਾਈਟ ਵੀ ਇੱਥੇ ਜਿਹਨੂੰ ਆਪਾਂ ਕਰੀਮ ਜਿਹੇ 'ਚ ਰੰਗ 'ਚ ਆ ਜਾਂਦਾ ਹੈ ਨਾ, ਉਹ ਵਾਲੀ ਬਾਟਮ ਵੀ ਆਪਣੇ ਕੋਲੇ ਅਵੇਲੇਬਲ ਹੈ, ਇਹਦੇ ਨਾਲ ਵੀ ਤੁਸੀਂ ਇਹ ਸ਼ਰਟਾਂ ਲਵਾ ਸਕਦੇ ਹੋ। ਲਓ ਜੀ, ਹੁਣ ਆਪਾਂ ਦੂਸਰਾ ਕਲਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਲਓ ਜੀ, ਇਹ ਵਾਲਾ ਕਲਰ ਆਪਣੇ ਕੋਲੇ ਜਿਹੜਾ ਨਿਊ ਆਇਆ ਤੇ ਕੁਛ ਸੂਟ ਆਪਣੇ ਕੋਲੇ ਹੁਣ ਹਜੇ ਥੋੜ੍ਹੇ ਦਿਨਾਂ ਨੂੰ ਠਹਿਰ ਕੇ ਆਉਣਗੇ, ਉਹਨਾਂ ਨਾਲ ਵੀ ਆਪਾਂ ਬਹੁਤ ਇਸ ਤਰ੍ਹਾਂ ਦੀਆਂ ਦੇਖੋ ਕਲਰਫੁੱਲ ਜਿਹੜੀਆਂ ਬੋਟਮਾਂ ਲਵਾਈਆਂ ਨੇ, ਉਹ ਵੀ ਆਪਣੇ ਕੈਨੇਡਾ ਦੇ ਕਸਟਮਰ ਦੇ ਸੂਟ ਨੇ ਤੇ ਇਹ ਵੀ ਆਪਣੇ ਜਿਹੜੇ ਕੈਨੇਡਾ ਦੇ ਕਸਟਮਰ ਦੀ ਜਿਹੜੀ ਬੁਕਿੰਗ ਹੈ, ਠੀਕ ਹੈ ਜੀ। ਇਹ ਸੂਟ ਸਿਲਾਈ ਹੋ ਕੇ ਜਾਣਗੇ ਸਾਰੇ ਤੇ ਵੀਡੀਓ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਾਂਗੇ ਵੀ ਇਹਨਾਂ ਦੀ ਸਟਿਚਿੰਗ ਜਿਹੜੀ ਕਿੱਦਾਂ ਦੀ ਕਰਾਵਾਂਗੇ, ਕਿਉਂਕਿ ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਪਵਾ ਕੇ ਹਨਾ ਜਿਹੜੇ ਸੂਟ ਰੈਡੀ ਹੋਣਗੇ। ਲਓ ਜੀ, ਸਟੱਫ ਉਹੀ ਹੈ ਕੋਈ ਹੈ ਨਾ, ਦੇਖੋ ਤੁਹਾਨੂੰ ਪਤਾ ਹੀ ਹੈ, ਸਟੱਫ ਦੱਸਣ ਦੀ ਲੋੜ ਨਹੀਂ, ਕਿਉਂਕਿ ਬਹੁਤ ਜ਼ਿਆਦਾ ਸੇਲ ਤੇ ਸੋਹਣਾ ਵਿਕਣ ਵਾਲਾ ਸੂਟ ਹੈ ਇਹ ਹੈ ਨਾ, ਬਰਾਸ਼ੋ ਵੈਲਵਟ।
ਲਓ ਜੀ, ਇਹ ਵਾਲਾ ਦੇਖੋ ਪਿਆਰਾ ਜਿਹਾ ਕਲਰ ਆ ਗਿਆ। ਕਲਰ 'ਚ ਥੋੜ੍ਹਾ ਜਿਹਾ ਦੇਖੋ ਜਿਵੇਂ ਕਿ ਇਹ ਫਰੋਜੀ ਆ ਗਿਆ, ਇਹ ਦੇਖੋ ਹੋਰ ਥੋੜ੍ਹਾ ਜਿਹਾ ਸਰਦਈ ਜਿਹਾ ਕਲਰ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਉਹਦੇ ਵਿੱਚ ਆ ਗਿਆ। ਕਲਰ ਦੋਨੋਂ ਹੀ ਸੋਹਣੇ ਆ, ਪ੍ਰਿੰਟ ਸੇਮ ਹੈ। ਤੇ ਲਓ ਜੀ, ਇਹਦੇ ਨਾਲ ਜਿਹੜੀ ਉਹਨਾਂ ਨੇ ਇਹ ਵਾਲੀ ਗੋਲਡਨ ਕਲਰ ਦੀ ਲਗਵਾਈ ਹੈ, ਹਨਾ, ਜਿਹੜੀ ਬਾਟਮ ਹੈ ਇਹ ਵਾਲੀ ਗੋਲਡ ਕਲਰ ਦੀ ਲਵਾਈ ਹੈ। ਤੇ ਲਓ ਜੀ, ਇਹਦੇ ਨਾਲ ਆਪਾਂ ਜੇ ਆਫ ਵਾਈਟ ਦਾ ਦੇਖੋ ਕੰਟਰਾਸਟ ਕਰਦੇ ਹਾਂ ਤੇ ਇਹ ਵੀ ਬਹੁਤ ਜ਼ਿਆਦਾ ਸੋਹਣਾ ਉੱਠ ਕੇ ਆਉਂਦਾ। ਲਓ ਜੀ, ਤੇ ਸੂਟ ਤੁਹਾਨੂੰ ਪਤਾ ਹੀ ਹੈ ਜਿਹੜੀ ਬਾਟਮ ਜਿਹਦੇ ਨਾਲ ਲਗਾ ਦਿੰਦੇ ਆ, ਹਨਾ, ਤੇ ਗੋਲਡਨ ਤੁਸੀਂ ਐਂ ਦੇਖੋ ਵੀ ਇਹਦੇ ਨਾਲ ਆਪਾਂ ਵੈਸੇ ਵਾਈਟ ਲਗਾਈ ਹੈ, ਜੇ ਇਹਦੇ ਨਾਲ ਆਪਾਂ ਗੋਲਡਨ ਲਗਾਉਣੇ ਆ ਤਾਂ ਉਹ ਵੀ ਬਹੁਤ ਜ਼ਿਆਦਾ ਸੋਹਣੀ ਆਉਂਦੀ ਹੈ। ਠੀਕ ਹੈ ਜੀ। ਲਓ ਜੀ, ਦੋਨਾਂ ਸੂਟਾਂ ਦਾ ਤੁਸੀਂ ਕੰਬੀਨੇਸ਼ਨ ਦੇਖੋ ਕਿੱਡਾ ਸੋਹਣਾ ਬਣਿਆ। ਲਓ ਜੀ, ਦੂਸਰਾ ਕਲਰ ਵੀ ਆਪਣਾ ਇਸੇ ਦੇਖੋ ਕਲਰ ਤੇ ਆ ਗਿਆ, ਕਿਉਂਕਿ ਸੂਟ ਸਾਰੇ ਸੇਮ ਬਸ ਇਸੇ ਕਲਰਾਂ 'ਚ ਆ ਰਹੇ ਆ, ਦੋ ਚਾਰ ਕਲਰਾਂ ਦਾ ਫਰਕ ਹੈ। ਤੇ ਬਾਕੀ ਲਓ ਜੀ, ਤੇ ਇਹਦੇ ਨਾਲ ਆਪਾਂ ਇਹ ਵਾਲੀ ਦੇਖੋ ਮਰਜੈਂਟਾ ਕਲਰ ਜਿਹਨੂੰ ਆਪਾਂ ਕਹਿ ਦਿੰਦੇ ਆ, ਇਹ ਵਾਲੀ ਬਾਟਮ ਉਹਨਾਂ ਨੇ ਲਗਵਾ ਕੇ ਤਿਆਰ ਕਰਵਾਇਆ ਸੂਟ। ਲਓ ਜੀ, ਕਰੇਪ ਤੋਂ ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣੀ ਕਰੇਪ ਦੇਖੋ, ਪੂਰੀ ਹੈਵੀ ਕੁਆਲਿਟੀ ਦੀ ਕਰੇਪ ਇੱਥੋਂ ਲੱਗ ਕੇ ਆਪਣੇ ਕੋਲੋਂ ਜਾ ਰਹੀ ਹੈ। ਲਓ ਜੀ, ਇਹ ਵਾਲੇ ਸੂਟ ਜਿਹੜੇ ਅੱਜ ਆਪਣੇ ਦੇਖੋ ਬਸ ਬੁਕਿੰਗ ਤੇ ਸੀਗੇ, ਨਾਲ ਦੀ ਨਾਲ ਜਿਵੇਂ ਕਿ ਆਰਡਰ ਹੁੰਦੇ ਆ ਨਾਲ ਦੀ ਨਾਲ ਆਪਾਂ ਭੇਜ ਰਹੇ ਹਾਂ। ਤੇ ਕਈ ਮੇਰੀਆਂ ਭੈਣਾਂ ਦੇ ਦੁਪੱਟੇ ਵੀ ਰੈਡੀ ਹੋਣਗੇ, ਹਨਾ, ਤੇ ਕਈਆਂ ਦੀ ਸਟਿਚਿੰਗ ਵੀ ਹੋ ਕੇ ਜਾਊਗੀ, ਉਹ ਵੀਡੀਓ ਤੁਹਾਡੇ ਨਾਲ ਆਪਾਂ ਨਾਲ ਦੀ ਨਾਲ ਸਾਂਝੀ ਕਰਾਂਗੇ। ਤੇ ਚਲੋ ਜੀ, ਇਹ ਸੀ ਆਪਣੇ ਬਰਾਸ਼ੋ ਵੈਲਵਟ ਤੇ, ਕਿਉਂਕਿ ਤੁਸੀਂ ਬਹੁਤ ਜ਼ਿਆਦਾ ਪਸੰਦ ਕਰਦੇ ਹੋ, ਇਸ ਲਈ ਆਪਾਂ ਬਾਰ-ਬਾਰ ਜਿਹੜੀ ਵੀਡੀਓ ਇਹਨਾਂ ਦੀ ਤੁਹਾਡੇ ਨਾਲ ਬਣਾ ਰਹੇ ਹਾਂ, ਕਿਉਂਕਿ ਤੁਸੀਂ ਜਿਹੜੇ ਕਲਰ ਤੇ ਇਸ ਤਰ੍ਹਾਂ ਦੀ ਮੈਚਿੰਗ ਬਣ ਕੇ ਜਾ ਰਹੀ ਹੈ ਉਹਨੂੰ ਦੇਖਣਾ ਪਸੰਦ ਕਰਦੇ ਹੋ। ਤੇ ਲਓ ਜੀ, ਇੱਕ ਸੂਟ ਆਪਣੇ ਕੋਲੇ ਜਿਹੜਾ ਬਹੁਤ ਹੀ ਸੋਹਣਾ ਖਾਦੀ ਕਾਟਨ ਦਾ ਸਟਿਚ ਹੋ ਕੇ ਆਇਆ, ਉਹ ਵੀ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਦਈਏ, ਕਿਉਂਕਿ ਨਾਲ ਨਾਲ ਆਪਣਾ ਵਰਕ ਦਾ ਕੰਮ ਆ ਜਿਹੜਾ ਉਹ ਵੀ ਆਪਾਂ ਤੁਹਾਨੂੰ ਦਿਖਾ ਦਈਏ। ਲਓ ਜੀ, ਸਭ ਤੋਂ ਪਹਿਲਾਂ ਇਹਦਾ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਕਲਰ ਸੀ ਸੂਟ ਦਾ। ਲਓ ਜੀ, ਇਸ ਤਰ੍ਹਾਂ ਆਪਾਂ ਦੇਖੋ ਇਹਦਾ ਗਲਾ ਰੈਡੀ ਕੀਤਾ ਬਟਨ ਲਗਾ ਕੇ, ਫੱਟੀ ਵਾਲਾ ਗਲਾ ਜਿਹਨੂੰ ਆਪਾਂ ਕਹਿ ਦਿੰਨੇ ਆ। ਬਹੁਤ ਸੋਹਣਾ ਸੂਟ ਬਣਿਆ, ਬਾਕੀ ਕਲਰ ਬਹੁਤ ਪਿਆਰਾ ਸੀ। ਤੇ ਇਹ ਸਟਾਫ ਆ ਜਿਹੜਾ ਬਹੁਤ ਸੋਹਣੀ ਕੁਆਲਿਟੀ ਦਾ ਸਟਾਫ ਆਪਾਂ ਲਗਾਇਆ। ਲਓ ਜੀ, ਇਸ ਤਰ੍ਹਾਂ ਦੀ ਆਪਾਂ ਇਹਦੀ ਬਾਟਮ ਤੇ ਜਿਹੜੀ ਗੁੰਮ ਪਾਈਪਿੰਗ ਦੇ ਕੇ ਇਹਦਾ ਪੌਂਚਾ ਰੈਡੀ ਕਰਵਾਇਆ, ਸਿੰਪਲ ਸਲਵਾਰ ਆ ਪੌਂਚੇ ਵਾਲੀ। ਤੇ ਲਓ ਜੀ, ਤੇ ਹੁਣ ਆਪਾਂ ਇਹਦੀ ਸ਼ਰਟ ਦਾ ਜਿਹੜਾ ਤੁਹਾਨੂੰ ਚੈੱਕ ਕਰਾਉਣੇ ਆ। ਲਓ ਜੀ, ਕਿਉਂਕਿ ਸਟਿਚਿੰਗ ਵੀ ਆਪਾਂ ਨਾਲ ਨਾਲ ਤਾਂ ਦਿਖਾਉਣੇ ਆ, ਕਿਉਂਕਿ ਹੁਣ ਆਪਣੇ ਕੋਲੋਂ ਬਹੁਤ ਜ਼ਿਆਦਾ ਸੂਟ ਜਿਹੜੇ ਸਟਿਚਿੰਗ ਹੋ ਕੇ ਜਾਣ ਲੱਗ ਗਏ ਨੇ। ਲਓ ਜੀ, ਤੁਸੀਂ ਸੂਟ ਦੀ ਸਫਾਈ ਦੇਖੋ ਤੇ ਫੋਰ ਸਾਈਡ ਆਪਾਂ ਇਸ ਤਰ੍ਹਾਂ ਇਹਦੇ ਲੈਸ ਦਿੱਤੀ ਹੈ। ਤੇ ਹੁਣ ਆਪਾਂ ਲਓ ਜੀ, ਇਹ ਵਾਲਾ ਇਹਦੀ ਬਾਂਹ ਤੇ ਵਰਕ ਆਊਗਾ, ਬਹੁਤ ਸੋਹਣਾ ਵਰਕ ਹੈ ਤੇ ਸੂਟ ਦਾ ਜਿਹੜਾ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਹੈ।
ਠੀਕ ਹੈ ਜੀ। ਹਾਂਜੀ, ਤੁਸੀਂ ਇਸ ਤਰ੍ਹਾਂ ਡਿਜ਼ਾਈਨਰ ਸੂਟ ਆਪਣੇ ਤੋਂ ਕਿੱਦਾਂ ਦੇ ਵੀ ਜਿਹੜੇ ਰੈਡੀ ਕਰਵਾ ਸਕਦੇ ਹੋ। ਬਸ ਜਿਹੜਾ ਤੁਹਾਡਾ ਨਾਪ ਆ ਉਹ ਆਪਣੇ ਕੋਲੇ ਪ੍ਰੋਪਰ ਤੁਸੀਂ ਜਿਹੜੇ ਲਿਖ ਕੇ ਭੇਜੋਗੇ ਹਨਾ, ਕਿਉਂਕਿ ਨਾਪ ਤੇ ਸੂਟ ਬਣਨਾ ਹੁੰਦਾ। ਜਿਹੜਾ ਨਾਪ ਹੁੰਦਾ ਆਪਣਾ ਸਹੀ ਭੇਜੋਗੇ ਤਾਂ ਸੂਟ ਵੀ ਤੁਹਾਡਾ ਬਹੁਤ ਸੋਹਣਾ ਬਣ ਕੇ ਤਿਆਰ ਹੋਊਗਾ। ਲਓ ਜੀ, ਚੈੱਕ ਕਰੋ ਇਹਦੀ ਜਿਹੜਾ ਘੇਰੇ ਤੇ ਆਪਾਂ ਇਹ ਵਾਲਾ ਵਰਕ ਕੀਤਾ। ਬਹੁਤ ਹੀ ਹਲਕੀ ਜਿਹੀ ਵੇਲ ਦਾ ਵਰਕ ਹੈ ਸੂਟ ਤੇ ਸਾਰੇ ਤੇ। ਲਓ ਜੀ, ਪ੍ਰੋਪਰ ਸੂਟ ਦੀ ਲੁੱਕ ਆਪਣੇ ਦੀ ਕੁਛ ਇਸ ਤਰ੍ਹਾਂ ਆਈ ਹੈ। ਤੇ ਲਓ ਜੀ, ਇਸ ਆਪਣੇ ਖਾਦੀ ਕਾਟਨ ਦੇ ਸੂਟ ਦੀ ਸਟਿਚਿੰਗ ਤੋਂ ਆਪਣਾ ਜਿਹੜਾ ਅੱਜ ਵਾਲੀ ਵੀਡੀਓ ਇੱਥੇ ਐਂਡ ਕਰਨ ਲੱਗੇ ਹਾਂ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ ਦੇ ਨਾਲ, ਨਵਾਂ ਜਾਂ ਹੋਰ ਕੋਈ ਕੰਮਕਾਰ ਲੈ ਕੇ ਜਾਂ ਕੋਈ ਸਟੱਫ ਲੈ ਕੇ। ਤੇ ਤੁਹਾਨੂੰ ਆਪਣਾ ਕੰਮ ਕਿੱਦਾਂ ਦਾ ਲੱਗਦਾ ਇਹ ਜ਼ਰੂਰ ਦੱਸਿਆ ਕਰੋ। ਤੇ ਚਲੋ ਜੀ, ਅੱਜ ਵਾਲੀ ਵੀਡੀਓ ਆਪਾਂ ਬਹੁਤ ਛੋਟੀ ਬਣਾਈ ਹੈ ਤੇ ਉਮੀਦ ਹੁੰਦੀ ਹੈ ਤੁਹਾਡੇ ਲਈ ਆਪਾਂ ਥੋੜ੍ਹੀ ਜਿਹੀ ਵੱਡੀ ਵੀਡੀਓ ਬਣਾਇਆ ਕਰੀਏ। ਤੇ ਚਲੋ ਜੀ, ਇਸ ਵੀਡੀਓ ਦਾ ਇੱਥੇ ਐਂਡ ਕਰਕੇ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਬਹੁਤ ਬਹੁਤ ਧੰਨਵਾਦ ਮੇਰੀ ਵੀਡੀਓ ਦੇਖਣ ਦੇ ਲਈ। Thank you.